ਬਲ ਬਲ ਜਾਈਐ। ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ। ਗੁਰਮੁਖ ਪਿਆਰਿਓ, ਸ਼ਬਦ ਪੜ੍ਹਦਿਆਂ ਮੈਨੂੰ ਕੈਨੇਡਾ ਦੇ ਇਤਿਹਾਸ ਦੀ ਉਹ ਇੱਕ ਗੱਲ ਯਾਦ ਆਈ ਹੈ। ਗੁਰੂ ਦੇਖੋ ਕਿਵੇਂ ਜੀਵਨ ਬਦਲਦਾ ਹੈ। ਕਰਤ ਨਾ ਲਾਗੀ ਬਾਰ, ਸਮਾਂ ਨਹੀਂ ਲੱਗਦਾ ਗੁਰੂ ਕਦੋਂ ਜੀਵਨ ਬਦਲ ਕੇ ਮਾਨਸ ਤੋਂ ਦੇਵਤਾ ਬਣਾ ਦੇਵੇ। ਅੱਜ ਸਾਰੇ ਕੈਨੇਡਾ ਵਿੱਚ ਇੱਕ ਦਿਨ ਕਰਕੇ ਯਾਦ ਕੀਤਾ ਜਾ ਰਿਹਾ ਹੈ ਕੈਨੇਡਾ ਡੇ। ਪਰ ਇੱਕ ਸਟੇਟ ਹੈ ਬ੍ਰਿਟਿਸ਼ ਕੋਲੰਬੀਆ, ਉੱਥੇ 2021 ਤੋਂ ਕੈਨੇਡਾ ਡੇ ਨਹੀਂ, ਸੰਤ ਤੇਜਾ ਸਿੰਘ ਡੇ ਕਰਕੇ ਮਨਾਇਆ ਜਾ ਰਿਹਾ ਹੈ। BC ਵਿੱਚ ਸੰਤ ਤੇਜਾ ਸਿੰਘ ਡੇ 2021 ਤੋਂ ਉੱਥੇ ਦੀ ਅਸੈਂਬਲੀ ਵਿੱਚ ਵੀ ਪਾਸ ਹੋਇਆ ਸੰਤ ਤੇਜਾ ਸਿੰਘ ਡੇ 1 ਜੁਲਾਈ ਨੂੰ। ਕੌਣ ਸੀ ਇਹ ਤੇਜਾ ਸਿੰਘ? ਕੌਣ ਸੀ ਜਿਹਤੋਂ ਇਤਨਾ ਵੱਡਾ ਮਾਣ ਕੈਨੇਡਾ ਦੀ ਸਰਕਾਰ ਇੱਥੇ ਦੀ ਧਰਤੀ ਤੇ ਮਿਲਿਆ? ਗੁਰੂ ਨਾਨਕ ਦੇ ਦਰ ਦਾ ਨਿਮਾਣਾ ਸਿੱਖ, ਜਿਹਦਾ ਜਨਮ ਹਿੰਦੂ ਪਰਿਵਾਰ ਵਿੱਚੋਂ ਹੈ ਔਰ ਰੱਬ ਨੂੰ ਨਹੀਂ ਮੰਨਦਾ, ਨਾਸਤਕ ਹੈ। ਇਹਦਾ ਪਹਿਲਾ ਨਾਮ ਨਰੰਜਨ ਦਾਸ ਮਹਿਤਾ ਹੈ। ਨਰੰਜਨ ਦਾਸ ਮਹਿਤਾ ਨਾਸਤਕ ਹੈ। ਸੰਨ 1900 ਵਿੱਚ, ਅੱਜ ਤੋਂ 125 ਸਾਲ ਪਹਿਲਾਂ, ਇਹਨੇ ਗੁੱਜਰਾਂਵਾਲੇ ਤੋਂ LLB ਕੀਤੀ 1900 ਵਿੱਚ। ਇੱਕ ਮਹਾਪੁਰਸ਼ ਨਾਲ ਮੇਲ ਹੋਇਆ, ਨਾਸਤਕ ਪੁਰਸ਼ ਦਾ। ਖਾਲਸਾ ਕਾਲਜ ਅੰਮ੍ਰਿਤਸਰ ਇਹ 1904 ਵਿੱਚ ਬਤੌਰ ਪ੍ਰੋਫੈਸਰ ਭਰਤੀ ਹੋਇਆ। ਨਾਸਤਕ ਸੀ, ਪਰ ਇੱਕ ਗੁਰਮੁਖ ਰੂਹ ਪ੍ਰੋਫੈਸਰ ਯੋਧ ਸਿੰਘ ਇਹਨੂੰ ਕਹਿੰਦਾ, ਚੱਲ ਤੈਨੂੰ ਕਿਸੇ ਰੱਬ ਦੀ ਰੰਗੀ ਰੂਹ ਨੂੰ ਮਿਲਾਉਂਦੇ ਆ। ਇਹ ਕਹਿੰਦਾ, ਨਹੀਂ, ਮੈਂ ਨਹੀਂ ਜਾਣਾ।
ਡਾਕਟਰ ਯੋਧ ਸਿੰਘ ਕਹਿਣ ਲੱਗੇ, ਨਹੀਂ, ਤੂੰ ਇੱਕ ਵਾਰ ਚੱਲ। ਲਾਹੌਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ ਉੱਪਰ ਸਮਾਗਮ ਤੇ ਇਹਦਾ ਮੇਲ ਸੰਤ ਅਤਰ ਸਿੰਘ ਮਸਤੂਆਣਾ ਨਾਲ ਹੋਇਆ।
1 ਵਜੇ ਉਹਨਾਂ ਦੀ ਸਮਾਪਤੀ ਹੋਈ, 1 ਵਜੇ ਸਮਾਪਤੀ ਹੋਈ,
ਔਰ ਐਸਾ ਮੇਲ ਹੋਇਆ, 10 ਕੁ ਮਿੰਟ ਦੀ ਮਿਲਣੀ ਦੇ ਨਾਲ
ਕੈਨੇਡਾ ਦੇ ਇੱਕ ਉੱਥੇ
ਇਹ ਨਿਰੰਜਨ ਦਾਸ ਮਹਿਤਾ ਸਦਾ ਲਈ ਗੁਰੂ ਨਾਨਕ ਦੇ ਘਰ ਦਾ ਬਣ ਗਿਆ।
ਫਿਰ ਮੈਂ ਉਹਨਾਂ ਨੂੰ ਉੱਥੇ ਲੈ ਗਿਆ।
ਕਾਲਜ ਵਿੱਚ ਆ ਕੇ ਦੁਬਾਰਾ ਪ੍ਰੋਫੈਸਰ ਯੋਧ ਸਿੰਘ ਨੂੰ ਕਹਿਣ ਲੱਗਾ, ਮੈਂ ਅੰਮ੍ਰਿਤ ਛਕਣਾ ਹੈ।
5:30 ਵਜੇ ਫਿਰ ਆਰਤੀ ਸੀ। ਆਰਤੀ
ਅੰਮ੍ਰਿਤ ਛਕ ਲਿਆ।
ਫਿਰ ਮੈਂ
ਅੰਮ੍ਰਿਤ ਛਕ ਕੇ ਨਿਰੰਜਨ ਦਾਸ ਮਹਿਤਾ ਤੋਂ ਤੇਜਾ ਸਿੰਘ ਬਣ ਗਿਆ।
ਸਾਰਾ ਕੁਝ ਮਿਲਿਆ ਸ਼ਾਸਤਰੀ।
ਬੱਚੇ ਹੁਣ ਪੜ੍ਹਨ ਆ ਰਹੇ ਨੇ ਵਿਦੇਸ਼ਾਂ 'ਚ।
ਬਾਹਰ ਬਹੁਤ ਹੈ।
ਦੇਖੋ ਕਿੱਡੀ ਸੋਚ ਸੀ। ਜਿਹੜੇ ਸਤਪੁਰਸ਼ ਹੁੰਦੇ ਨੇ ਨਾ, ਰੰਗੀਆਂ ਰੂਹਾਂ, ਉਹਨਾਂ ਨੂੰ ਭਵਿੱਖ ਦਾ ਅੰਦਾਜ਼ਾ ਹੁੰਦਾ ਹੈ, ਰੰਗੀਆਂ ਰੂਹਾਂ ਨੂੰ।
ਹੁਣ ਮੰਮੀ ਲੱਗੀ ਪ੍ਰੋਗਰਾਮ ਕਰਨ।
ਮਹਾਂਪੁਰਸ਼, ਸੰਤ ਮਹਾਂਪੁਰਸ਼। 1906 ਵਿੱਚ ਇਸ ਨੂੰ ਕੈਂਬਰਿਜ ਯੂਨੀਵਰਸਿਟੀ ਲੰਡਨ ਪੜ੍ਹਨ ਭੇਜ ਦਿੱਤਾ। ਕਹਿੰਦੇ ਪੜ੍ਹਨਾ, ਵਾਪਸ ਆਉਣਾ ਪੜ੍ਹ ਕੇ। ਜਾ ਉਹਨਾਂ ਮੁਲਕਾਂ ਵਿੱਚ ਗੁਰੂ ਨਾਨਕ ਦਾ ਕੇਸਰੀ ਨਿਸ਼ਾਨ ਝੁਲਾ, ਉਹਨਾਂ ਮੁਲਕਾਂ ਵਿੱਚ ਗੁਰੂ ਘਰਾਂ ਦਾ ਆਗਾਜ਼ ਕਰ ਜਾ ਕੇ, ਨਾਲੇ ਪੜ੍ਹ। 1906 ਤੋਂ 1908 ਤੱਕ ਇਹ ਤੇਜਾ ਸਿੰਘ ਲੰਡਨ ਕੈਂਬਰਿਜ ਯੂਨੀਵਰਸਿਟੀ ਵਿੱਚ ਪੜ੍ਹਿਆ। ਪਹਿਲਾ ਗੋਲਡ ਮੈਡਲਿਸਟ ਸਿੱਖ ਦਸਤਾਰਧਾਰੀ ਲੰਡਨ ਯੂਨੀਵਰਸਿਟੀ ਦਾ, ਅੰਮ੍ਰਿਤਧਾਰੀ। ਇੰਗਲੈਂਡ ਦੀ ਧਰਤੀ ਤੇ ਪਹਿਲਾ ਗੁਰਦੁਆਰਾ 1908 ਵਿੱਚ ਸੰਤ ਤੇਜਾ ਸਿੰਘ ਨੇ ਬਣਾਇਆ। ਫਿਰ ਇੱਥੇ ਹੀ ਬਸ ਨਹੀਂ, 1912 ਵਿੱਚ USA ਦੀ ਯੂਨੀਵਰਸਿਟੀ ਆਕਸਫੋਰਡ ਵਿੱਚ ਆ ਕੇ ਇਹਨੇ AM ਵਿੱਚ ਦਾਖਲਾ ਲੈ ਲਿਆ। 1912 ਵਿੱਚ ਅਮਰੀਕਾ ਦੀ ਯੂਨੀਵਰਸਿਟੀ ਦਾ ਪਹਿਲਾ ਸਿੱਖ ਗੋਲਡ ਮੈਡਲਿਸਟ AM ਚ, ਅੰਮ੍ਰਿਤਧਾਰੀ ਸਿੱਖ। ਅਮਰੀਕਾ ਦੀ ਧਰਤੀ ਤੇ ਪਹਿਲਾ ਗੁਰਦੁਆਰਾ 1914 ਵਿੱਚ ਸੰਤ ਤੇਜਾ ਸਿੰਘ ਨੇ ਬਣਾਇਆ, ਜਿਹਨੂੰ ਅੱਜ ਗਦਰੀ ਬਾਬਿਆਂ ਦਾ ਗੁਰਦੁਆਰਾ ਕਿਹਾ ਜਾਂਦਾ ਹੈ, ਸਟਾਕਟਨ ਦਾ ਗੁਰਦੁਆਰਾ, ਇਤਿਹਾਸਕ।
ਫੇਰ ਕੀ ਹੋਇਆ? ਕੈਨੇਡਾ ਦੀ ਧਰਤੀ ਤੇ 1906 ਵਿੱਚ ਭਾਰਤੀ ਲੋਕਾਂ ਤੇ ਜ਼ੁਲਮ ਹੋਣੇ ਸ਼ੁਰੂ ਹੋ ਗਏ। ਸਾਨੂੰ ਇੱਥੋਂ ਚੁੱਕ ਕੇ ਸਰਕਾਰ ਪਹਾੜੀ ਇਲਾਕਿਆਂ, ਬਰਾਨੀ ਇਲਾਕਿਆਂ ਵਿੱਚ ਸੁੱਟਣ ਲੱਗ ਗਈ ਜਿਹੜੇ ਆਏ ਸੀ। ਫੇਰ ਤਾਰ ਘੱਲੀ, ਸੰਤ ਅਤਰ ਸਿੰਘ ਨੇ ਤਾਰ ਭੇਜੀ, ਕਹਿੰਦੇ ਤੇਜਾ ਸਿੰਘ, ਤੇਰਾ ਲਾ ਪੜ੍ਹਨ ਦਾ ਫਿਰ ਕੀ ਫਾਇਦਾ ਹੋਇਆ, ਕਾਨੂੰਨ ਪੜ੍ਹਨ ਦਾ ਕੀ ਫਾਇਦਾ ਹੋਇਆ, ਜੇ ਆਪਣਾ ਭਾਈਚਾਰਾ ਦੁਖੀ ਹੋ ਰਿਹਾ ਹੈ। 1913 ਵਿੱਚ BC ਵਿੱਚ ਆ ਗਏ ਵੈਨਕੂਵਰ। ਉੱਥੇ ਆ ਕੇ ਇੱਕ ਸੁਸਾਇਟੀ ਰਜਿਸਟਰਡ ਕਰਾਈ ਜਿਸ ਦਾ ਨਾਮ ਸੀ ਖਾਲਸਾ ਦੀਵਾਨ ਸੁਸਾਇਟੀ। ਸੰਗਤ ਕਾਇਮ ਕਰ ਦਿੱਤੀ, ਕਾਨੂੰਨੀ ਲੜਾਈ ਲੜੀ ਔਰ BC ਦੇ ਵਿੱਚ ਪਹਿਲਾ ਗੁਰਦੁਆਰਾ 1914 ਵਿੱਚ ਕੈਨੇਡਾ ਦੀ ਧਰਤੀ ਤੇ BC ਦੇ ਵਿੱਚ ਬਣਿਆ। ਪਹਿਲੇ ਆਨੰਦ ਕਾਰਜ ਸੰਤ ਤੇਜਾ ਸਿੰਘ ਜੀ ਨੇ ਕਰਵਾਏ। ਪਹਿਲਾ ਅੰਮ੍ਰਿਤ ਸੰਚਾਰ ਕੈਨੇਡਾ ਦੀ ਧਰਤੀ ਤੇ ਸੰਤ ਤੇਜਾ ਸਿੰਘ ਜੀ ਨੇ ਕਰਵਾਇਆ। BC ਦੇ, ਕਿਉਂਕਿ BC ਦੇ ਇਲਾਕੇ ਵਿੱਚ ਸਿੱਖ ਇੱਕ ਸਦੀ ਤੋਂ ਪੁਰਾਣੇ ਰਹਿੰਦੇ ਨੇ। BC ਦੇ ਸਿੱਖਾਂ ਨੇ ਇੱਕ ਕਾਨੂੰਨੀ ਲੜਾਈ ਲੜ ਕੇ 2021 ਵਿੱਚ BC ਦੇ ਵਿੱਚ, ਜਿੱਥੇ ਸਾਰੇ ਕੈਨੇਡਾ ਵਿੱਚ ਅੱਜ ਕੈਨੇਡਾ ਡੇ ਹੈ, BC ਵਿੱਚ ਸੰਤ ਤੇਜਾ ਸਿੰਘ ਡੇ ਨਾਲ ਯਾਦ ਕੀਤਾ ਜਾਂਦਾ ਹੈ। ਆਖੋ ਸਤਨਾਮ ਸ੍ਰੀ। ਕਿੱਡੀ ਮਾਣ ਵਾਲੀ ਗੱਲ ਹੈ ਸਿੱਖਾਂ ਦੀ। ਇਹ ਬਖਸ਼ਿਸ਼, ਇਹ ਦਾਤਾਂ ਗੁਰੂ ਦੀਆਂ ਨੇ। ਗੁਰੂ ਇੱਕ ਕੱਖਾਂ ਦੇ ਪੂਤਲੇ ਤੋਂ ਗੁਰੂ ਕਦੋਂ ਤਖਤ ਤੇ ਬਿਠਾ ਦੇਵੇ, ਸਮਾਂ ਨਹੀਂ ਲੱਗਦਾ। ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਸਮਾਂ ਲੱਗਦਾ ਹੀ ਨਹੀਂ। ਸ਼ਬਦ ਦੀਆਂ ਅਖੀਰਲੀਆਂ ਪੰਕਤੀਆਂ ਆਓ ਪੜ੍ਹੀਏ ਪ੍ਰੇਮ ਨਾਲ। ਬਿਸਮ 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 ਹੀ ਪਈਐ, ਬਿਸਮ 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 ਹੀ ਪਈਐ, ਲਾਲ ਗੁਲਾਲ ਰੰਗਾਰੈ।
ਲਾਲ ਗੁਲਾਲ ਰੰਗਾਰ, ਕਹੋ ਨਾਨਕ ਸੰਤਨ ਰਸ ਆਈ ਹੈ। ਕਹੋ ਨਾਨਕ ਸੰਤਨ ਰਸ ਆਈ ਹੈ। ਜਿਉ ਚਾਖ ਗੁੰਗਾ ਮੁਸਕਾਰੈ। ਜਿਉ ਚਾਖ ਗੁੰਗਾ ਮੁਸਕਾਰੈ।